ਲਿਆਓ ਇੱਧਰ, ਮੈਂ ਟੀਵੀ
ਭੋਗ ਨਹੀਂ ਲਾਉਣੀ। ਉਹ ਪੱਖਾ ਬੰਦ ਕਰ, ਹਵਾ ਪੈ ਗਈ। ਉਹ ਪੱਖਾ ਬੰਦ ਕਰ।
ਪਿੱਛੇ ਪਿੱਛੇ ਹੋ ਜਾਓ। ਆ ਜਾ ਬਾ, ਆ ਜਾ, ਅੱਗੇ ਆ ਜਾ। ਆ ਜਾਓ ਜੀ, ਆ ਜਾਓ, ਅੱਗੇ ਅੱਗੇ ਆ ਜਾਓ।
ਬਾਏ ਕੱਪੜੇ।
ਆ ਜਾਓ, ਆ ਜਾਓ, ਅੱਗੇ ਆ ਜਾਓ, ਪਾਣੀ ਲੈ ਲਓ। ਪਿਆ, ਪਿਆ, ਪਿਆ।
ਪਾਣੀ ਪੀਣਾ।
ਆ ਜਾਓ ਮਾਤਾ ਜੀ, ਆ ਜਾਓ।
ਹਾਂਜੀ, ਦੱਸੋ ਜੀ ਹੁਣ।
ਫਤਿਹਗੜ੍ਹ ਚੂੜੀਆਂ ਦੇ ਗੋਲਗੱਪੇ। ਆ ਜਾਓ ਭਗਤ ਜੀ, ਆ ਜਾਓ, ਜੈ ਮਾਤਾ ਦੀ।
ਸਾਡੀ ਵੀ ਫੋਟੋ ਆਹੋ ਯਾਰ।
ਜੈ ਮਾਤਾ ਦੀ, ਜੈ ਮਾਤਾ ਦੀ, ਪੂੜੀ ਛੋਲੇ। ਭਗਤ ਜੀ, ਜੈ ਮਾਤਾ ਦੀ, ਪੂੜੀ ਛੋਲੇ। ਆ ਜਾਓ ਭਗਤ ਜੀ, ਜੈ ਮਾਤਾ ਦੀ। ਆ ਜਾਓ, ਆ ਜਾਓ ਭਗਤ ਜੀ, ਜੈ ਮਾਤਾ ਦੀ, ਪੂੜੀ ਛੋਲੇ। ਵੀਰ ਜੀ, ਗਰਮਾ ਗਰਮ ਚਾਹ, ਪੂੜੀ ਛੋਲੇ। ਭਗਤ ਜੀ, ਆ ਜਾਓ, ਜੈ ਮਾਤਾ ਦੀ, ਜੈ ਮਾਤਾ ਦੀ।
ਸ਼ੁਰੂ ਕਰੋਗੇ ਤਾਂ ਕੋਈ ਆਊਗਾ।
ਆ ਜਾਓ ਭਗਤ ਜੀ, ਜੈ ਮਾਤਾ ਦੀ। ਖੀਰ ਪੂੜਾ, ਮਾਲ ਪੂੜਾ, ਮਟਰ ਪਨੀਰ। ਮਾਤਾ ਚਿੰਤਪੁਰਨੀ ਦਾ ਪ੍ਰਸ਼ਾਦ ਪਾ ਕੇ ਜਾਓ ਭਗਤ ਜੀ, ਖੀਰ ਪੂੜਾ, ਮਾਲ ਪੂੜਾ। ਪਲੇਟਾਂ ਲਿਆਓ ਸੇਵਾਦਾਰਾਂ ਨੂੰ ਬੇਨਤੀ, ਪਲੇਟਾਂ ਤੇ ਆਪਣੀ ਪਲੇਟਾਂ ਲਿਆਓ ਜਲਦੀ। ਖੀਰ ਪੂੜਾ, ਮਾਲ ਪੂੜਾ, ਦਾਲ ਚੌਲ, ਖੀਰ, ਖੀਰ ਪੂੜੇ। ਜਿਹੜੇ ਜਿਹੜੇ ਭਾਈ ਲੰਗਰ ਛਕ ਕੇ ਤੇ ਜੈ ਮਾਤਾ ਦੀ ਕਰਦੇ, ਚਲੋ ਦੂਜੀ ਸੰਗਤ ਵੀ ਬੈਠੇ। ਆਜੋ ਭਾਈ ਜੀ, ਖੀਰ ਪੂੜੇ, ਮਟਰ ਪਨੀਰ, ਖੀਰ ਪੂੜੇ, ਮਟਰ ਪਨੀਰ, ਮਾਲ ਪੂੜੇ, ਖੀਰ ਪੂੜੇ, ਮਟਰ ਪਨੀਰ। ਕੜ੍ਹੀ ਚੌਲ, ਖੀਰ ਪੂੜੇ, ਮਟਰ ਪਨੀਰ, ਮਟਰ ਪਨੀਰ। ਔਰ ਸਕੂਟਰੀਆਂ ਸਾਈਡ ਤੇ ਕਰੋ ਮੇਰਾ ਵੀਰ, ਅੱਗੇ ਨਹੀਂ ਲਾਉਣੀ ਕਿਸੇ ਦੇ ਲੰਗਰ ਦੇ। ਖੀਰ ਪੂੜੇ, ਮਾਲ ਪੂੜੇ, ਮਟਰ ਪਨੀਰ, ਮਟਰ ਪਨੀਰ, ਖੀਰ।
ਆਜੋ ਭਗਤ ਜੀ, ਮਿਲਕ ਬਦਾਮ ਜੀ, ਮਿਲਕ ਸ਼ੇਕ, ਆਜੋ ਜੀ। ਆਜੋ, ਆਜੋ, ਠੰਡਾ ਠੰਡਾ ਮਿਲਕ ਸ਼ੇਕ। ਆਜੋ ਭਗਤ ਜੀ, ਆਜੋ, ਫਰੂਟ ਕਰੀਮ ਮਿਲਕ ਸ਼ੇਕ।
ਆਜੋ ਭਗਤ ਜੀ, ਮਿਲਕ ਸ਼ੇਕ ਆਜੋ ਜੀ, ਆਜੋ। ਸੂਆ ਫੜੋ, ਆ ਬਰਫ ਤੁਹਾਨੂੰ। ਆਜੋ, ਆਜੋ, ਗਲਾਸ ਲਾ ਕੇ ਅੱਗੇ ਆਜੋ। ਆਜੋ ਭਗਤ ਜੀ, ਆਜੋ, ਜੈ ਮਾਤਾ ਦੀ।
ਆਜੋ, ਮਿਲਕ, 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 ਮਿਲਕ ਲੈ ਮਿਲਕ।
ਆਜੋ ਜੀ।
Milk shake, milk shake, milk shake ਭਗਤ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਅੱਗੇ ਅੱਗੇ ਆਜੋ ਜੀ, ਅੱਗੇ ਆਜੋ, ਮਾੜਾ ਜਿਹਾ ਅੱਗੇ ਆਜੋ ਹੋਰ। ਭਾਜੀ, ਅੱਗੇ ਕਰਾ ਲਓ।
ਗਾੜੀ ਗਾੜੀ ਹੋ ਕੇ ਪੀਓ।
ਬਾਹਰ ਕੱਢ ਲਓ, ਬਾਹਰ ਕੱਢ ਲਓ। ਆਜੋ, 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 ਮਿਲਕ ਸ਼ੇਕ।
ਵਿੱਚ ਨਹੀਂ ਰੁੜਨਾ, ਅੱਧਾ ਰੁੜ ਜਾਣਾ, ਰੁੜ ਜਾਣਾ ਭਾਜੀ, ਅੱਧੇ ਬਹੁਤਾ ਰੁੜ।
ਇੱਕ ਗਲਾਸ ਲਿਆਓ ਫੇਰ, ਗਲਾਸ ਜਾਂ ਪਲੇਟ ਥੱਲੇ ਰੱਖ ਕੇ ਫੇਰ ਪਾ ਦਿੰਦੇ।
ਰਾਜਮਾ ਲੈ ਲਓ, ਰਾਜਮਾ ਲੈ ਲਓ।
ਆਜੋ, ਗਰਮ ਗਰਮ ਜਲੇਬੀ, ਗਰਮ ਗਰਮ ਖੀਰ, ਗਰਮ ਗਰਮ ਦਾਲ, ਮਟਰ ਪਨੀਰ।
ਆ ਵੇ ਕੜੀ।
ਮਟਰ ਪਨੀਰ, ਆਲੂ, ਨਿਊਟਰੀ, ਚਾਵਲ। ਆਜੋ, ਰਾਜਮਾ ਚਾਵਲ, ਮਟਰ ਪਨੀਰ, ਰੁਮਾਲੀ ਰੋਟੀ, ਗਰਮ ਗਰਮ ਖੀਰ।
ਖੀਰ ਮੇਰੇ ਪੂੜੀ ਰਹਿ ਗਈ ਹੈ ਤੁਹਾਡੀ। ਹੁਣ ਕਿੱਧਰ ਰੱਖੋ? ਪੂੜੀ ਇੱਥੇ ਰੱਖ ਲਓ, ਕਰੋ। ਪੁੱਛ ਕੇ ਦੇ ਜੰਗੇ। ਮੈਂ ਰੋਟੀ ਨੂੰ ਕਰਦੇ ਅੰਦਰ ਜਰਾ ਕਰ ਨਹੀਂ ਰੋਟੀ ਦਾ ਹੁਣ।
ਆਜੋ ਭਗਤੋ, ਜੈ ਮਾਤਾ ਦੀ, ਗਰਮ ਗਰਮ ਖੀਰ, ਆਜੋ, ਆਜੋ, ਮਟਰ ਪਨੀਰ।
ਗੱਡੀ ਨਾਲ ਚੱਜ ਨਾਲ ਆ ਤੂੰ।
ਪਲੇਟ ਫੜੋ।
ਮੈਂ ਦੇਖਣ ਆਇਆ ਮੈਂ ਕਿ ਕੀ
ਵੇਖਣੀ ਚੀਜ਼ਾਂ, ਕੀ ਖਾਣਾ ਵਾ?
ਦੇਖਿਓ ਮਾੜਾ ਜਿਹਾ ਪਿੱਛੇ।
ਕੀ ਗੱਲ ਹੈ, ਭੂਤ ਲੈਣਾ? ਹਾਂਜੀ, ਦੇਖਿਓ। ਆਜੋ, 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 ਆਜੋ।
ਆ ਜਾਓ, ਆ ਜਾਓ, ਆ ਜਾਓ।
ਬੰਦੇ ਨਹੀਂ ਆਏ, ਬੰਦੇ ਨਹੀਂ ਆਏ, ਬੰਦੇ ਸਾਰੇ ਫਤਿਹਗੜ੍ਹ ਦੇ ਪਤਾ ਲੱਗ ਜਾਣਾ। ਆਹੋ ਹੀ ਆਹੋ।
ਬਾਹਰ ਲਾਂਗੇ। ਅੱਛਾ, ਅੱਛਾ।
ਆਲੂ ਵਾਲਾ ਮਾਸਾ, ਹੈਲੋ ਸਿੱਧੂ ਵਾਲਾ ਨਾ ਕੁਛ।
ਆਜੋ ਭਗਤੋ, ਆਜੋ, ਲੱਸੀ ਖੱਟੀ ਮਿੱਠੀ ਲੱਸੀ ਆਜੋ, ਨਮਕੀਨ ਲੱਸੀ।
ਸ਼ਾਬਾਸ਼ ਭਗਤ ਜੀ, ਆ ਸਾਈਡ ਤੇ ਪੁੱਤ ਜੀ, ਸਾਈਡ ਤੇ। ਨਮਕੀਨ ਉਧਰ ਜੇ, ਨਮਕੀਨ।
ਛਕੇ ਦਾ ਭਾਈ ਬਾਹਰ ਪੂਰਾ ਖੀਰ। ਆਜੋ, ਆਜੋ, ਆਜੋ। ਯਾਰ, ਬਾਰਿਸ਼ ਹਟ ਗਈ, ਬਾਹਰ ਸ਼ਿਫਟ ਕਰ ਲਈਏ। ਇੱਥੇ ਮਹਾਮਾਈ ਦੇ ਦਰਬਾਰ ਤੇ ਆਉਣ ਜਾਣ ਵਾਲੀਆਂ ਸੰਗਤਾਂ ਦੇ ਵਾਸਤੇ ਲੰਗਰ ਭੰਡਾਰੇ ਦੀ ਸੇਵਾ ਕਰਦੀ ਆ। ਮਹਾਮਾਈ ਇਹਨਾਂ ਭਗਤਾਂ ਸੰਗਤਾਂ ਦੇ ਸੇਵਾ ਜਿਹੜੀ ਆ ਮਹਾਮਾਈ ਲੇਖੇ ਲਾਏ।
ਚਾਰ ਚਾਰ।
ਲੰਗਰ ਚਾਲੂ ਹੋ ਗਿਆ ਜੀ ਭਾਈ, ਆਜੋ।
ਭਾਈ, ਲੰਗਰ ਚਾਲੂ ਹੋ ਗਿਆ ਵੀਰ ਜੀ, ਆਜੋ ਵੀਰ। ਆਜੋ ਭਗਤੋ, ਆਜੋ, ਲੰਗਰ ਚਾਲੂ, ਆਜੋ ਜੀ।
ਸਾਰੀ ਸੰਗਤ ਅੰਦਰ ਬੈਠਣ ਦੀ ਕਿਰਪਾਲਤਾ ਕਰਨ। ਪੱਖੇ ਲੱਗੇ ਹੋਏ ਨੇ ਅੰਦਰ। ਆ ਜਾਓ ਭਗਤੋ, ਆ ਜਾਓ ਜੀ। ਗਰਮਾ ਗਰਮ ਟਿੱਕੀ, ਚਾਹ ਪਕੌੜੇ, ਚਾਹ ਪਕੌੜੇ।
ਭਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਆਜੋ ਭਗਤ ਜੀ, ਜੈ ਮਾਤਾ ਦੀ। ਪੂੜੀ ਛੋਲੇ ਨਾਸ਼ਤਾ ਕਰਕੇ ਜਾਓ ਵੀਰ ਜੀ, ਜੈ ਮਾਤਾ ਦੀ ਭਗਤ ਜੀ। ਆਜੋ ਭਗਤ ਜੀ, ਆਜੋ, ਜੈ ਮਾਤਾ ਦੀ।
ਚੌਲ ਲੈ ਕੇ ਆ ਉਹਨਾਂ ਨੂੰ ਕਹਿ। ਹਜੇ ਬੜੇ ਆ, ਲਿਆਓ।
ਚੌਲ ਦੀ ਲਈ ਜਾਓ ਭਗਤੋ, ਚੌਲ ਲਿਆਇਓ। ਚੌਲ ਦਾ ਚੌਲ।
ਆਜੋ ਭਗਤੋ, ਆਜੋ, ਸਕੂਟਰ ਵਾਲੀ ਸਾਈਡ ਤੇ ਲਾ ਲਓ, ਛਾਵੇਂ। ਸਕੂਟਰ ਵਾਲੀ ਸਾਈਡ ਤੇ ਲਾ ਲਓ, ਆਜੋ, ਛਾਵੇਂ ਲਾ ਲਓ।
ਆਜੋ ਵੀਰ ਜੀ, ਆਜੋ, ਗਰਮਾ ਗਰਮ ਪਕੌੜੇ, ਚਾਹ। ਗਰਮਾ ਗਰਮ ਚਾਹ ਪਕੌੜੇ, ਚਾਹ ਪਕੌੜੇ।
ਆਜੋ ਭਗਤੋ, ਆਜੋ, ਗੋਲ ਗੱਪੇ ਛਕ ਲਓ, ਗੋਲ ਗੱਪੇ। ਲਾਗੇ ਮੇਲੇ ਮਹਾਰਾਣੀ ਦੇ, ਲੁੱਟ ਲਓ ਮੇਲੇ। ਐਵੇਂ ਸਾਲ ਬਾਅਦ ਮੇਲੇ ਫੇਰ ਆਉਣੇ ਆ, ਫੇਰ ਮਹਾਰਾਣੀ ਨੇ ਬੁਲਾਵੇ ਦੇਣੇ ਆ, ਆਉਣੇ ਆ। ਜੈ ਜੈ। ਫੇਰ ਕਿਰਪਾ ਕਰਨੀ ਮਹਾਰਾਣੀ ਨੇ, ਫੇਰ ਆਉਣਾ ਆਪਾਂ ਸਾਲ ਬਾਅਦ। ਸਾਡੀਆਂ ਰੌਣਕਾਂ ਮਾਂ ਦੇ ਦਰਬਾਰ ਤੇ ਲਹਿਰਾਂ ਬਹਿਰਾਂ ਲੱਗ ਜਾਣੀਆਂ, ਹੁਣ ਇੱਥੇ ਰੌਣਕਾਂ ਲੱਗ ਜਾਣੀਆਂ, ਭੰਡਾਰੇ ਭਰਪੂਰ ਹੋਏ ਨੇ ਆ। ਕਿਰਪਾ ਕਰ ਦੇਣੀ ਮਹਾਰਾਣੀ ਨੇ। ਆਓ ਜੀ ਟਰੱਕ ਵਾਲੇ ਵੀਰ ਜੀ, ਥੋੜਾ ਸਾਈਡ ਤੇ ਕਰਕੇ ਲਾਓ ਤੇ ਆ ਜਾਓ, ਗੋਲ ਗੱਪੇ ਛਕੀਏ। ਮੇਰਾ ਵੀਰ ਪਰੇ ਕਰਕੇ ਲਾਓ ਜੀ। ਜੈ ਮਾਤਾ ਦੀ। ਲੰਬਾ ਹੀ ਟੂਰ ਆ।
ਚਿੰਤਪੁਰਨੀ ਦੇ ਮੇਲੇ ਦੀ ਲੱਖ ਲੱਖ ਹੋਣ ਵਧਾਈਆਂ ਜੀ। ਚਿੰਤਪੁਰਨੀ ਦੇ ਮੇਲੇ ਦੀ ਲੱਖ ਲੱਖ ਹੋਣ ਵਧਾਈਆਂ ਜੀ। ਦੂਰੋਂ ਦੂਰੋਂ ਸੰਗਤਾਂ ਇੱਥੇ, ਦੂਰੋਂ ਦੂਰੋਂ ਸੰਗਤਾਂ ਇੱਥੇ, ਦੂਰੋਂ ਦੂਰੋਂ ਸੰਗਤਾਂ ਇੱਥੇ ਵੇਖੋ ਚੱਲ ਕੇ ਆਈਆਂ ਜੀ। ਚਿੰਤਪੁਰਨੀ ਦੇ ਮੇਲੇ ਦੀ ਲੱਖ ਲੱਖ ਹੋਣ ਵਧਾਈਆਂ ਜੀ। ਚਿੰਤਪੁਰਨੀ ਦੇ ਮੇਲੇ ਦੀ ਲੱਖ ਲੱਖ ਹੋਣ ਵਧਾਈਆਂ ਜੀ।
ਦਾਲ ਚਾਵਲ, ਦਾਲ ਚਾਵਲ, ਰਾਜਮਾ ਚਾਵਲ, ਰਾਜਮਾ ਚਾਵਲ, ਜੈ ਮਾਤਾ ਦੀ। ਆਲੂ ਮੇਥੀ, ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ। ਆਜੋ ਭਗਤ ਜੀ, ਜੈ ਮਾਤਾ ਦੀ। ਜੈ ਮਾਤਾ ਦੀ। ਆਲੂ ਮੇਥੀ, ਆਲੂ ਮੇਥੀ, ਰਾਜਮਾ, ਦਾਲ, ਦਾਲ ਚੌਲ, ਮਿੱਠੇ ਚੌਲ, ਜੈ ਮਾਤਾ, ਜੈ ਮਾਤਾ ਦੀ। ਆਜੋ ਭਗਤੋ, ਆਜੋ, ਆ ਗਈ ਆਲੂ ਮੇਥੀ, ਜੈ।
ਪਿਆਰੇ ਆਜੋ, ਗਰਮਾ ਗਰਮ ਟਿੱਕੀ, ਠੰਡੇ ਠਾਰ ਗੋਲ ਗੱਪੇ। ਆਇਓ ਭਗਤੋ, ਆਜੋ ਭਗਤੋ।
ਮਹਾਰਾਣੀ ਨੂੰ ਪਸੰਦ ਕਿਵੇਂ ਆਈ?
ਕੁਝ ਬੋਲ ਚੁੰਨੀਏ।
ਆਇਓ ਆਇਓ ਭਗਤ ਜੀ, ਆਇਓ।
ਕਾ ਪਾ ਤੂੰ ਟਿੱਕੀ ਨਾ ਖਾ, ਤੇਰਾ ਸਾਡਾ ਗਲਾ ਬਹਿ ਗਿਆ, ਨਾ ਖਾਓ।
ਆਇਓ ਟਿੱਕੀ ਟਿੱਕੀ।